ਅੱਜ ਨਾਭਾ ਸ਼ਹਿਰ ਦੇ ਪਟਿਆਲਾ ਗੇਟ ਵਿਖੇ ਇੱਕ ਦੁਕਾਨ ਨੂੰ ਬੜੀ ਭਿਆਨਕ ਅੱਗ ਲੱਗੀ ਤੇ ਦੁਕਾਨ ਦੇ ਮਾਲਿਕ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਦੁਕਾਨ 'ਚ ਪਿਆ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ। ਨਾਭੇ ਦੀ ਫਾਇਰ ਬ੍ਰਿਗੇਡ ਨੇ ਮਸਾਂ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਡਰਾਈਵਰ ਨੇ ਦੱਸਿਆ ਤਿੰਨ ਗੱਡੀਆਂ ਲੱਗ ਗਈਆਂ ਹਨ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਜਤਿੰਦਰ ਕੁਮਾਰ ਦੀ ਖਾਸ ਰਿਪੋਰਟ।
ਮੇਰੀ ਮੰਮੀ ਦੀ ਦੁਕਾਨ ਸੀ ਜੀ, ਮੰਜੂ ਬਾਂਸਲ ਨਾਮ ਹੈ ਉਹਦਾ। ਉਰੇ ਬੈਠਦੇ ਹੁੰਦੇ ਸੀਗੇ, ਰਜਾਈਆਂ ਦੀ, ਖੱਦਰ ਦੀ, ਚਾਦਰਾਂ, ਖੇਸ, ਗਦੈਲਿਆਂ ਦਾ ਕੰਮ ਸੀਗਾ, ਰੂੰ ਦਾ ਕੰਮ ਸੀ ਨਾਲ।
ਅੱਛਾ, ਕਿੰਨੇ ਲੱਖ ਦਾ ਨੁਕਸਾਨ ਆਇਆ?
ਪੰਜ ਚਾਰ ਲੱਖ ਤਾਂ ਮਾਮੂਲੀ ਜਿਹੀ ਗੱਲ ਹੈ ਜੀ, ਬਾਕੀ ਹੁਣ
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਕੀ ਮੰਗੀਏ ਜੀ, ਕੀ ਬਸ ਕੁਛ ਨਹੀਂ, ਜੇ ਕੋਈ ਸਰਕਾਰ ਦੇ ਸਕਦੀ ਹੈ ਠੀਕ।
ਜੋ ਮਦਦ ਕਰਨਾ ਚਾਹੁੰਦੇ ਆ ਕਰ ਦੇਣ।
ਇੱਥੇ ਕੰਮ ਕਰਦੇ ਹੋ? ਕੀ ਨਾਮ ਹੈ ਮਾਲਕ ਦਾ? ਕੀ ਨਾਮ ਹੈ? ਲక్ష్ਮਣ ਦਾਸ। ਲక్ష్ਮਣ ਦਾਸ। ਕੀ ਹੋਇਆ ਕੀ ਹੈ ਇਹ?
ਪੰਜਾਈ ਘਰ ਹੈ ਬਸ।
ਅੱਛਾ।
ਤਾਰਾਂ ਭਿੜ ਗਈਆਂ ਬਸ, ਬਾਹਰ ਨਿਕਲੇ ਬਾਬੜਾ।
ਤਾਰ ਸਪਾਰਕ ਹੋਈ ਹੈ। ਇਹਨਾਂ ਦੀ ਬਾਊ ਜੀ ਦੀ ਦੁਕਾਨ ਹੈ?
ਕਿੰਨੇ ਸਾਲ ਹੋ ਗਏ?
ਸਾਲ ਹੋ ਗਏ। ਤੇਰੇ ਪਿੱਛੇ ਹੋਏ।
ਅ, ਕੋਈ ਕਾਰਨ ਨਹੀਂ ਪਤਾ ਲੱਗ ਸਕਿਆ ਵੀ ਕਿਵੇਂ ਲੱਗੀ ਹੈ, ਪਰ ਬਹੁਤ ਜ਼ਿਆਦਾ ਭਿਆਨਕ ਅੱਗ ਸੀਗੀ ਤੇ ਲਗਾਤਾਰ ਨਾਲ ਚਾਰ ਪੰਜ ਘੰਟੇ ਹੋ ਗਏ ਕੰਟਰੋਲ ਕਰਦੇ ਨੂੰ, ਛੇ ਸੱਤ ਗੱਡੀਆਂ ਪਾਣੀ ਦਾ। ਧੰਨਵਾਦ ਆ ਮੁੰਡਿਆਂ ਦਾ, ਇਹਨਾਂ ਦਾ, ਫਾਇਰ ਬ੍ਰਿਗੇਡ ਵਾਲਿਆਂ ਦਾ ਵਿਚਾਰਿਆਂ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰੀ ਆ ਸਾਰਿਆਂ ਨੇ, ਸਾਰਾ ਮੁਹੱਲੇ ਨੇ, ਸਾਰੇ ਦੁ- ਦੁਕਾਨਾਂ ਵਾਲਿਆਂ ਨੇ ਬਹੁਤ ਮਦਦ ਕਰਕੇ ਅੱਗ ਤੇ ਕਾਬੂ ਪਾਇਆ ਗਾ। ਸੋ ਦੇਖਦੇ ਹਾਂ ਹੁਣ ਇਹਨਾਂ ਦਾ ਬਾਅਦ ਚ ਵੀ ਕਿੰਨਾ ਕੁ ਨੁਕਸਾਨ ਹੋਇਆ।
ਪ੍ਰਧਾਨ ਜਾਓ।
ਜੋ ਮੁਆਵਜ਼ਾ ਇਹਨਾਂ ਨੂੰ ਦੇਵੇ ਸਰਕਾਰ, ਜਿੰਨਾ ਅ, ਗਰੀਬ ਬੰਦੇ ਨੇ ਜੀ, ਤੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਕਿੰਨੇ ਲੱਖ ਦਾ ਨੁਕਸਾਨ ਹੋਇਆ?
ਅਜੇ ਕੁਛ ਨਹੀਂ, ਇਹ ਬਾਅਦ ਚ ਪਤਾ ਲੱਗੂਗਾ ਜੀ ਜੋ ਉਹਨਾਂ
ਅਸੀਂ ਫਾਇਰ ਬ੍ਰਿਗੇਡ ਨੂੰ ਸਾਨੂੰ ਦਫ਼ਤਰ ਦੇ ਫੋਨ ਤੇ ਫੋਨ ਗਿਆ ਸੀਗਾ ਜੀ, ਤੇ ਅਸੀਂ ਪੰਜ ਚਾਰ ਮਿੰਟ ਦੇ ਵਿੱਚ ਅੱਗ ਤੇ ਛੇਤੀ ਕਾਬੂ ਪਾ ਲਿਆ। ਸਾਡੀਆਂ ਦੋਨੇ ਗੱਡੀਆਂ ਆ ਗਈਆਂ ਤੇ ਅਸੀਂ ਸਾਰੇ ਸਾਡੇ ਜਿੰਨੇ ਵੀ ਸਹਿਯੋਗੀ ਨੇਗੇ, ਫਾਇਰਮੈਨ ਨੇਗੇ, ਤੇ ਸਾਰੇ ਸਾਡੇ ਉਰੇ ਪਹੁੰਚ ਚੁੱਕੇ ਨੇਗੇ। ਸਾਡੇ ਪ੍ਰਧਾਨ ਜੀ ਨੇ ਪੰਕਜ ਜੀ, ਗੋਲੂ ਪ੍ਰਧਾਨ ਜੀ, ਸਾਰੇ ਉਰੇ ਪਹੁੰਚੇ ਹੋਏ ਨੇਗੇ। ਅੱਗ ਤੇ ਕਾਬੂ ਪਾ ਲਿਆ ਜੀ।